ਲਓ ਵੀਰੇ, ਆਪਾਂ ਸਭ ਤੋਂ ਪਹਿਲਾਂ ਅੰਕਲ ਜੀ ਦੇ ਜਾਨਵਰ ਦਿਖਾਉਣ ਲੱਗਿਆ। ਇਹ ਮੈਨੂੰ ਲੱਗਦਾ ਅੰਕਲ ਜੀ ਬੱਚਿਆਂ ਵਾਲੀ ਜੋੜੀ ਆ ਜੀ।
ਇਹ ਬੱਚਿਆਂ।
ਠੀਕ ਹੈ ਜੀ। ਇਹ ਜਾਨਵਰਾਂ ਬਾਰੇ ਦੱਸੋ ਜੀ ਕੁਝ, ਦਿਖਾਓ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਜਿਹੜੇ ਦੇਖਣ ਵਾਲੇ ਆ।
ਦੇਖੋ ਜੀ, ਤੁਸੀਂ ਮੁਰਗੇ ਹੋਰ ਵੀ ਦੇਖੋਗੇ।
ਹਾਂਜੀ।
ਇਹਦਾ ਹੱਡ ਵੀ ਬਹੁਤ ਆ, ਕੱਦ ਵੀ ਬਹੁਤ ਆ, ਸੀਲ ਵੀ ਬਹੁਤ ਆ।
ਹਾਂਜੀ। ਬਿਲਕੁਲ ਜੀ। ਹਾਂਜੀ। ਇਹ ਜਾਨਵਰ ਦਾ ਕੀ ਖਾਨਦਾਨ ਆ ਜੀ?
ਇਹ ਖਾਨਦਾਨ ਪਿੱਛੋਂ ਸਾਡੇ ਲੜਦੇ ਆਉਂਦੇ ਉਹੀ।
ਮੰਨ ਲਓ ਘਰ ਵਾਲਿਆਂ ਚੋਂ ਹੀ ਆ ਕਹਿਣ ਦਾ ਮਤਲਬ।
ਘਰ ਵਾਲਿਆਂ ਤੋਂ, ਹਾਂ।
ਠੀਕ ਹੈ ਜੀ। ਹੁਣ ਇਹ ਬੱਚਿਆਂ ਤੇ ਲਾਏ ਹੋਏ ਆ ਜੀ?
ਇਹ ਬੱਚਿਆਂ ਦੇ ਹੁਣ ਉਮਰ ਜ਼ਿਆਦਾ ਹੋ ਗਈ।
ਠੀਕ ਹੈ ਜੀ। ਪਹਿਲਾਂ ਲੜਿਆ ਬਾਈ ਜਾਨਵਰ ਇਹ?
ਨਹੀਂ, ਅਸੀਂ ਰੱਖ ਲੈਂਦੇ ਵੀ ਆ ਚੱਲ ਇੱਕ ਰੱਖ ਲਓ ਜਾਨਵਰ ਸਾਡੇ ਕੋਲ ਲੜਾਉਣ ਨੂੰ ਹੋਰ ਬਥੇਰੇ ਨੇ।
ਇੱਕ ਮੰਨ ਲਓ ਜਿਹੜਾ ਆਪਾਂ ਨੂੰ ਚੰਗਾ ਲੱਗਦਾ ਵੀ ਇਹ ਬੱਚਿਆਂ ਵਾਸਤੇ ਟਿਕਣਾ ਆਪਾਂ।
ਹਾਂ ਹਾਂ।
ਠੀਕ ਹੈ ਜੀ। ਆ ਕੁੱਕੜ ਚੈੱਕ ਕਰੋ ਬਾਈ, ਨੋਕ ਨੂਕ ਦੇਖ ਲਓ ਇਹਦੀ ਜਾਨਵਰ ਦੀ। ਆ ਮੁਰਗੀ ਕਰੋ ਚੈੱਕ, ਬਿਲਕੁਲ ਕਾਲੀ ਜੈਡ ਬਲੈਕ। ਅੰਕਲ ਜੀ, ਇਹ ਚੀਜ਼ ਦੇ ਵਿੱਚ ਤੁਸੀਂ ਹੁਣ ਮੰਨ ਲਓ ਇਹ ਜੋੜੀ ਲਾਈ ਆ, ਇਹਦੇ ਵਿੱਚ ਇਹ ਮੁਰਗੀ ਤੁਸੀਂ ਇਹਦੇ ਵਾਸਤੇ ਕਿਵੇਂ ਸਿਲੈਕਟ ਕੀਤੀ ਆ? ਕਿਹੜੀਆਂ ਚੀਜ਼ਾਂ ਦੇਖੀਆਂ ਵੀ ਆਹ ਮੁਰਗੇ ਨਾਲ ਆਪਾਂ ਆਹ ਜੋੜੀ ਲਾਈਏ?
ਇਹ ਦੇਖੋ ਜੀ, ਅਸੀਂ ਦੇਖਦੇ ਖੂਨ।
ਠੀਕ ਹੈ ਜੀ।
ਖੂਨ, ਫਿਰ ਅਸੀਂ ਵੇਖਦੇ ਲੜਾਈ, ਵੀ ਮੁਰਗੀ ਦੀ ਲੜਾਈ ਕਿਵੇਂ ਲੜਦੀ, ਮੁਰਗਾ ਕਿਵੇਂ ਲੜਦਾ, ਉਹ ਹਿਸਾਬ ਨਾਲ ਅਸੀਂ ਜੋੜਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ,
ਇਹ ਆਪਣੇ ਘਰ ਵਾਲੇ ਜਾਨਵਰਾਂ ਚੋਂ ਹੀ ਹੈ ਕਹਿਣ ਦਾ ਮਤਲਬ।
ਹਾਂ, ਘਰ
ਠੀਕ ਹੈ ਜੀ। ਆਹ ਦੇਖ ਲਓ ਵੀਰੇ, ਚੈੱਕ ਕਰ ਲਓ, ਅੰਕਲ ਗੁਰਮੇਲ ਸਿੰਘ ਕੰਗਿਆਣਾ,
ਕਾਲਿਆਂ 'ਚ।
ਕਾਲਿਆਂ ਚੋਂ ਜਾਨਵਰਾਂ ਚੋਂ ਗੁਰਮੇਲ ਪੁਲਸੀ ਵਾਲੀ ਵੀ ਕਹਿ ਸਕਦੇ ਆ ਆਪਾਂ। ਆਹ ਜਾਨਵਰ ਕਰ ਲਓ ਜੀ ਚੈੱਕ ਸਾਰੇ ਭਰਾ। ਸਮੁੰਦਰ ਹੋਰ ਲੈ ਗਿਆ।
ਜ਼ਿਆਦਾਤਰ ਮੁਰਗੀਆਂ ਕਾਲੀਆਂ ਨੂੰ ਹੀ।
ਇਹ ਤਾਰ।
ਇੱਕ ਆਹ ਜੋੜਾ ਕਰੋ ਜੀ ਚੈੱਕ। ਅੰਕਲ ਜੀ, ਇਹਦੇ ਬਾਰੇ ਦੱਸੋ ਜੀ।
ਇਹ ਵੀ ਬਾਹਰ ਲੜਾਈ ਦੇਖ ਕੇ ਦੋਵਾਂ ਦੀ ਵੀ ਇਹਦੀ ਕਿਵੇਂ ਲੜਾਈ ਤੇ ਇਹਦੀ ਕਿਵੇਂ।
ਠੀਕ ਹੈ ਜੀ। ਇਹ ਮਤਲਬ ਹੁਣ ਇਹ ਜਾਨਵਰ ਤੁਸੀਂ ਲੜਾਈ ਵਾਸਤੇ ਤਿਆਰ ਕਰ ਰਹੇ ਹੋ ਜਾਂ ਇਹ ਵੀ ਬੱਚਿਆਂ ਵਾਲੀ ਆ ਜੀ?
ਹਾਂ, ਤਿਆਰ ਕਰ ਰਿਹਾ ਹੈ।
ਮਤਲਬ ਨਾਲ ਹੁਣ ਝਾੜਦਾ ਕਰਕੇ ਹੁਣ ਬੱਚੇ ਲਈ ਜਾਂਦੇ ਆ, ਉਦੋਂ ਨੂੰ ਸਰਫਰ ਹੋ ਜਾਊਗਾ।
ਆਹ ਉਦੋਂ ਨੂੰ ਸਰ ਪਰ ਉਹ ਖੁਰਾਕ ਨਾਲ ਦੇਈ ਜਾਂਦਾ ਇਹਨੂੰ ਮੈਂ।
ਠੀਕ ਹੈ ਜੀ। ਕੱਚਾ ਬਿਲਕੁਲ ਹਜੇ ਤਾਂ, ਹਨਾ ਜੀ?
ਹਾਂ,
ਇਹ ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ 1.5 ਸਾਲ ਦਾ।
ਠੀਕ ਹੈ ਜੀ। ਅੰਕਲ, ਹੁਣ ਖੁਰਾਕ ਦੇ ਵਿੱਚ ਬਦਾਮ ਬਦੂਮ ਜਾਂ ਗਰਮੀ ਦੇ ਵਿੱਚ ਕਿਹੜੀ ਖੁਰਾਕ ਚੰਗੀ ਹੈ ਜੀ ਆਮ ਜਾਨਵਰਾਂ ਨੂੰ?
ਗਰਮੀ 'ਚ ਤਾਂ ਅਸੀਂ 5-7 ਦਾਣੇ ਸੌਗੀ ਦੇ
ਕਾਹਦੇ ਜੀ?
ਆਪਾਂ ਕੀ ਕਹਿ ਦਿੰਦੇ ਸੌ
ਦਾਖਾਂ, ਦਾਖ, ਸੋਗੀ
10
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਦਾਖ।
ਦਾਖਾਂ। ਹਾਂ ਹਾਂ,
ਠੀਕ ਹੈ ਜੀ।
ਉਹ ਭਿਉਂ ਕੇ।
ਇੱਕ ਅੰਜੀਰ ਦੇ ਦੇਈਦਾ ਇਹਨੂੰ,
ਠੀਕ ਹੈ ਜੀ।
ਅਤੇ ਘਿਓ ਦੀ ਖੁਰਾਕ ਬਣਾਈ ਹੁੰਦੀ ਸਾਡੀ, ਐਡੇ ਐਡੇ ਲੱਡੂ ਇੱਕ ਉਹ ਦੇ ਦੇਈਦਾ,
ਹਾਂਜੀ। ਠੀਕ ਹੈ ਜੀ।
ਬਾਕੀ ਸ਼ਾਮ ਨੂੰ ਬਾਜਰਾ ਪਾ ਦੇਈਦਾ।
ਠੀਕ ਹੈ ਜੀ।
ਇੱਕ ਅੰਕਲ ਜੀ, ਜਿਵੇਂ ਹੁਣ ਜਾਨਵਰ ਝਾੜ ਦੇ ਵਿੱਚ ਆ, ਝਾੜ ਵਾਸਤੇ ਕੋਈ ਸਪੈਸ਼ਲ ਖੁਰਾਕ ਹੁੰਦੀ ਆ ਕਿ ਨਾਰਮਲ ਖੁਰਾਕ ਉਹੀ ਚੱਲਦੀ ਆ ਜੀ ਆਪਣੀ?
ਨਹੀਂ, ਆਹ ਦੇਈ ਜਾਓ ਨਾ,
ਵਧੀਆ ਸਰਫਰ ਹੁੰਦੇ ਆ ਇਹਦੇ ਨਾਲ ਹੀ ਜੀ।
ਵਧੀਆ ਸਰਫਰ ਹੋ ਜਾਂਦੇ।
ਠੀਕ ਹੈ ਜੀ। ਇਹ ਪੱਠਾ ਹੁਣ ਲੜਨਾ ਜੀ ਤੁਹਾਡਾ ਠੰਡ ਚ ਮੰਨ ਲਓ, ਕਹਿ ਲਓ ਇਸ ਸਾਲ ਤਿਆਰ ਕਰ ਰਹੇ ਹੋ।
ਹਾਂ ਹਾਂ,
ਹਾਈਟ ਹੂਟ ਵਜੂਦ ਬਹੁਤ ਹੈ ਜੀ ਜਾਨਵਰ ਦਾ।
ਹਾਂ,
ਬਾਕੀ ਹਜੇ ਕੱਚਾ ਜੀ, ਤਾਂ ਕਰਕੇ ਉਹ ਆ ਜਾਨਵਰ ਬੜਾ ਹੱਥ ਨਹੀਂ ਲਾਉਂਦੇ ਹਨਾ ਆਪਾਂ।
ਕੱਚਾ।
ਇਹ ਚੌਰਸ ਨਲੀ ਚੋਂ ਹਨਾ ਜੀ?
ਹਾਂ ਹਾਂ,
ਠੀਕ ਹੈ ਜੀ। ਆਹ ਕਰ ਲਓ ਜੀ ਚੈੱਕ, ਆਹ ਮੁਰਗੀ ਲਾਈ ਹੋਈ ਆ ਇਹਦੇ ਨਾਲ, ਨੋਕ ਵਗੈਰਾ ਦੇਖ ਲਓ, ਮੁਰਗੀ ਚੈੱਕ ਕਰ ਲਓ। ਹੁਣ ਤੁਹਾਨੂੰ ਅਗਲਾ ਜਾਨਵਰ ਦਿਖਾਉਣੇ ਆ ਭਰਾਵੋ, ਕਿਉਂਕਿ ਅੰਕਲ ਤਾਂ ਐਂ ਕਹਿ ਲਈਏ ਆਪਾਂ ਇੱਕ ਤਰ੍ਹਾਂ ਦੀ ਨਰਸਰੀ ਕਹਿ ਲਈਏ ਜਿਵੇਂ ਆਪਾਂ, ਜਾਂ ਏਜੰਸੀ ਕਹਿ ਲਈਏ ਮੁਰਗਿਆਂ ਦੀ, ਉਹ ਚੀਜ਼ਾਂ ਖਾਨਦਾਨੀ ਜਾਨਵਰ ਚੱਲੇ ਆਉਂਦੇ ਆ ਜੀ। ਆ ਵੀਰੇ ਤੀਜਾ ਜੋੜਾ ਚੈੱਕ ਕਰੋ। ਇਹ ਅੰਕਲ ਜੀ ਇਹਦਾ ਤਾਜ ਇਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ, ਕਿੱਲੀ ਤਾਜ ਜਾਂ ਕਿਹੜਾ ਕਹੋਗੇ ਇਹਨੂੰ ਜੀ?
ਆਹ ਕਿੱਲੀ ਤੋਂ ਜੀ।
ਕਿੱਲੀ ਤਾਜ ਹੀ ਆ ਜੀ ਹਨਾ?
ਹਾਂ, ਬਿਗਨ ਵੀ ਪਾ ਦਿੰਦੇ।
ਇਹ ਬਿੰਗਮ ਬੱਚੇ ਹੀ ਪਾ ਦਿੰਦੇ ਆ ਜੀ ਇਹ ਜਾਨਵਰ। ਜੇ ਮੰਨ ਲਓ ਬਿੰਗਮ ਮੁਰਗੀ ਲੱਗੇ ਇਹਦੇ ਨਾਲ, ਬਿੰਗਮ ਬੱਚੇ ਹੀ ਪਾ ਦੂਗਾ ਜੀ।
ਹਾਂ, ਬਿਗਨ ਪਾ
ਆਹ ਜਾਨਵਰ ਚੈੱਕ ਕਰ ਲਓ ਜੀ। ਆਹ ਤੀਜੀ ਜੋੜੀ ਅੰਕਲ ਜੀ ਦੀ।
ਤਾੜ ਦਈਏ।
ਆਹ ਮੁਰਗੀ ਚੈੱਕ ਕਰੋ, ਮੁਰਗਾ ਚੈੱਕ ਕਰ ਲਓ। ਇਹ ਜਾਨਵਰ ਲੜਾਉਣਾ ਅੰਕਲ ਜੀ, ਇਹਦਾ ਕੀ ਹਿਸਾਬ ਕਿਤਾਬ ਆ?
ਆ ਵੀ ਲੜਾਉਂਗਾ ਮੈਂ।
ਠੀਕ ਹੈ ਜੀ, ਮੰਨ ਲਓ ਇਹਨੂੰ ਵੀ ਤਿਆਰ ਕਰਨ ਲੱਗਣਾ ਦੁਬਾਰਾ ਸਰਫਰ ਹੋਣ ਤੋਂ।
ਹਾਂ ਹਾਂ,
ਠੀਕ ਹੈ। ਆਹ ਜਾਨਵਰ ਬਾਰੇ ਦੱਸੋ ਜੀ।
ਇਹ ਨਾਲ ਖਾਨਦਾਨ ਲੜਿਆ।
ਠੀਕ ਹੈ ਜੀ।
ਇਹਦਾ ਪਿਓ ਦਾਦਾ ਦੋ ਬਾਜ਼ੀਆਂ ਵਧਿਆ।
ਠੀਕ ਹੈ ਜੀ।
ਹਾਂ
ਇਹ ਅੰਕਲ ਜੀ ਪੀਲਾ ਰੰਗ ਆ ਗਿਆ ਜੀ ਜਿਵੇਂ ਆਪਾਂ ਕਹਿ ਲਈਏ।
ਹਾਂ ਹਾਂ, ਪੀਲਾ ਰੰਗ ਆ ਗਿਆ।
ਠੀਕ ਹੈ ਜੀ। ਆ ਕਰ ਲਓ ਜੀ, ਪੱਠੀ ਚੈੱਕ ਕਰ ਲਓ, ਨਾਲ ਪੱਠਾ। ਇਹ ਅੰਕਲ ਜੀ ਕਿਹਨੂੰ ਦੇਣਾ ਤੁਸੀਂ ਕਹਿ ਰਹੇ ਸੀ?
ਸੁਖਵਿੰਦਰ ਨੂੰ, ਚੇਲੇ ਨੂੰ।
ਤੁਹਾਡੇ ਚੇਲੇ ਨੂੰ ਜੀ। ਆ ਬਾਈ ਬੈਠਾ ਵੀਰੇ, ਆਪਣੇ ਪਿੰਡਾਂ ਦਾ ਗਵਾਂਢੀ ਆ ਬਾਈ ਸੁਖਵਿੰਦਰ ਕੁੱਬਿਆਂ ਤੋਂ, ਰਾਮਪੁਰੇ ਫੂਲ ਦਾ ਏਰੀਆ। ਇਹ ਅੰਕਲ ਜੀ ਦਾ ਚੇਲਾ ਗਾ। ਇਹ ਵੀ ਮੰਨ ਲਓ ਕਿ ਬਹੁਤ ਵੱਡੀ ਗੱਲ ਆ ਵੀ ਇੱਕ ਯਕੀਨ ਜਿੱਤਣਾ ਬੰਦੇ ਦਾ ਹਨਾ, ਇਹ ਬਹੁਤ ਸਾਲ ਦੀ ਮਿਹਨਤ ਆ ਜੀ, ਕਈ ਸਾਲਾਂ ਦੀ ਮਿਹਨਤ ਆ। ਜਦੋਂ ਜਾ ਕੇ ਇੱਕ ਉਸਤਾਦ ਬੰਦਾ ਆਪਦੇ ਚੇਲੇ ਨੂੰ ਜਾਨਵਰ ਦਿੰਦਾ ਨਾ, ਤਾਂ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਇੱਕ ਬੰਦੇ ਦੀ ਪ੍ਰਾਪਤੀ ਹੁੰਦੀ ਆ ਇੱਕ ਤਰ੍ਹਾਂ ਦੀ। ਸੋ ਬਾਈ ਨੇ ਅੱਜ ਇਹ ਜਾਨਵਰ ਲੈ ਕੇ ਜਾਣਾ, ਤੁਸੀਂ ਜਾਨਵਰ ਚੈੱਕ ਕਰੋ। ਇਹ ਆਪਣੇ ਬਠਿੰਡੇ ਜ਼ਿਲ੍ਹੇ ਚੱਲਿਆ ਵੀਰੇ ਇਹ ਜਾਨਵਰ ਇਸ ਟਾਈਮ ਬਾਈ ਕੋਲੇ ਪਹਿਲਾਂ ਵੀ ਹੈਗਾ ਅੰਕਲ ਦੇ ਜਾਨਵਰ।
ਉਸਤਾਦ ਦੀ ਜਾਨਵਰ ਮੇਰੇ ਕੋਲ ਸਾਰੇ। ਬਾਈ ਕੋਲ ਹੀ ਹੈ ਪਹਿਲਾਂ ਵੀ, ਹੋਰ ਕਿਸੇ ਕੋਲੇ ਹੈ ਨਹੀਂ।
ਠੀਕ ਆ, ਸੁਖਮੰਦਰ ਕੋਲੇ ਹੀ ਆ। ਅੰਕਲ ਚੰਗਾ ਲੜੂ ਜੀ ਪੂਰਾ?
ਮੈਨੂੰ ਇਹਨੇ ਪਿਓ ਮੰਨਿਆ, ਮੇਰਾ ਹੱਕ ਬਣਦਾ ਇਹਨੂੰ ਦੇਵਾਂ ਕੋ।
ਹਾਂਜੀ ਬਿਲਕੁਲ ਜੀ ਬਿਲਕੁਲ। ਕਿੰਨੇ ਕਿੰਨੇ ਸਾਲ ਹੋ ਗਏ ਸੁਖਮੰਦਰ ਨੂੰ ਤੁਹਾਡਾ ਚੇਲਾ ਪਾਏ ਨੂੰ ਜੀ?
ਇਹਨੂੰ ਆਵਾਜਾਈ ਤਾਂ ਸਾਡੀ ਬਹੁਤ ਚਿਰ ਦੀ ਆ, ਅੱਗੇ ਨੂੰ 2 ਸਾਲ ਹੋ ਗਏ ਉਦੋਂ ਦਿੱਤੀ ਇਹਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ,
ਜਾਣ ਪਛਾਣ ਸਾਡੀ ਬਹੁਤ ਪੁਰਾਣੀ ਆ।
ਓਕੇ ਜੀ। ਚਲੋ ਇਹ ਵੀ ਬਹੁਤ ਵੱਡੀ ਗੱਲ ਆ ਜੀ ਵੀ ਇੱਕ ਬੰਦੇ ਨੇ ਸਹੀ ਥਾਂ ਤੇ ਹੈ ਨਾ ਜੁੜ ਕੇ ਰਹਿਣਾ, ਬੰਦੇ ਨਾਲ ਇਮਾਨਦਾਰ ਰਹਿਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ ਵੀਰੇ। ਅੱਜ ਬਾਈ ਜਾਨਵਰ ਲੈ ਕੇ ਚੱਲਿਆ, ਇਹ ਜਾਨਵਰ ਤੁਸੀਂ ਕਰ ਲਓ ਚੈੱਕ।
ਸੋ ਬਾਈ ਜੀ, ਅੱਜ ਤੁਹਾਡੀ ਗੱਲਬਾਤ ਕਰਾਈ ਅੰਕਲ ਗੁਰਮੇਲ ਸਿੰਘ ਜੀ ਨਾਲ, ਗੁਰਮੇਲ ਸਿੰਘ ਘੰਗਿਆਣਾ ਜਾਂ ਆਪਾਂ ਗੁਰਮੇਲ ਸਿੰਘ ਪੁਲਸੀਆ ਕੇ ਲਈਏ, ਜਿਨ੍ਹਾਂ ਨੇ ਆਪਦੀ ਡਿਊਟੀ ਦੇ ਨਾਲ ਨਾਲ ਇੱਕ ਸ਼ੌਂਕ ਨੂੰ ਪਾਲਿਆ। ਇਹਨਾਂ ਦਾ ਖਾਨਦਾਨੀ ਸ਼ੌਂਕ ਸੀ। ਇੱਕ ਚੀਜ਼ ਆਪਾਂ ਨੂੰ ਸਿੱਖਣ ਨੂੰ ਮਿਲੀ ਆ ਕਿ ਇਹ ਅੱਜ ਵੀ ਉਹ ਬੰਦੇ ਦਾ ਨਾਮ ਲੈ ਰਹੇ ਆ ਜਿਨ੍ਹਾਂ ਕੋਲੇ ਇਹਨਾਂ ਕੋਲੇ ਜੋੜਾ ਆਇਆ ਸੀਗਾ ਜੀ। ਤੇ ਅੱਜ ਕੱਲ੍ਹ ਇਹ ਚੀਜ਼ ਬੜੀ ਚੱਲਦੀ ਆ ਕਿ ਹਰੇਕ ਬੰਦਾ 2-4 ਸਾਲਾਂ ਦੇ ਵਿੱਚ ਜਾਨਵਰਾਂ ਨੂੰ ਆਪਣੇ ਕਹਿਣ ਲੱਗ ਜਾਂਦਾ। ਇਹ ਨਵੇਂ ਖਿਡਾਰੀਆਂ ਨੂੰ ਵੀ ਸਿੱਖਣ ਦੀ ਲੋੜ ਆ, ਕਿਉਂਕਿ ਜਿੱਥੇ ਸਿਦਕਾ ਬੰਦੇ ਦਾ ਸਹੀ ਆ, ਉਹੀ ਚੇਲਾ ਤੇ ਉਹੀ ਅੱਗੇ ਜਾ ਕੇ ਨਾਮ ਬਣਾਉਂਦਾ ਗਾ ਜੀ। ਸੋ ਅੱਜ ਤੁਹਾਡੀ ਅੰਕਲ ਜੀ ਨਾਲ ਗੱਲਬਾਤ ਕਰਾਈ ਆ। ਅੱਗੇ ਵਾਸਤੇ ਆਪਾਂ ਤੁਹਾਡੇ ਕਮੈਂਟ ਆਉਣਗੇ, ਸਾਨੂੰ ਤੁਹਾਡਾ ਹੌਸਲਾ ਮਿਲੂਗਾ ਤਾਂ ਆਪਾਂ ਕਿਸੇ ਹੋਰ ਖਿਡਾਰੀ ਤੱਕ ਤੁਹਾਡੀ ਪਹੁੰਚ ਕਰਾਵਾਂਗੇ, ਗੱਲਬਾਤ ਕਰਾਵਾਂਗੇ, ਤੁਹਾਨੂੰ ਮਿਲਾਵਾਂਗੇ, ਤਾਂ ਕਿ ਅੱਗੇ ਜਾ ਕੇ ਆਪਣਾ ਸ਼ੌਂਕ ਵਧੇ, ਤੁਹਾਡਾ ਵੀ ਸ਼ੌਂਕ ਵਧੇ, ਸਾਡਾ ਹੀ ਵਧੇ। ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਹਾਂਜੀ ਬਾਈ ਜੀ, ਹੁਣ ਆਪਾਂ ਆਏ ਸੀ ਅੰਕਲ ਜੀ ਦੇ ਚੇਲੇ ਨੇ ਬਾਈ ਗਿਆਨੀ ਜੀ। ਕਿਹੜਾ ਪਿੰਡ ਆ ਜੀ ਗਿਆਨੀ ਜੀ?
ਮੇਰਾ ਪਿੰਡ ਹੈਗਾ ਮਹਿਮੂਆਣਾ ਜੀ।
ਹਾਂਜੀ, ਨਾਮ ਜੀ ਆਪਣਾ?
ਨਾਮ ਮੇਰਾ ਪੂਰਾ ਗੁਰਮੇਲ ਸਿੰਘ ਆ, ਕਹਿੰਦੇ ਮੈਨੂੰ ਪੱਪੂ ਆ।
ਪੱਪੂ ਜੀ।
ਹਾਂਜੀ, ਪੱਪੂ ਦੇ ਨਾਂ ਨਾਲ ਹੀ ਜਾਣਦੇ ਸਾਰੇ।
ਠੀਕ ਹੈ ਜੀ। ਤੇ ਆਪਣੇ ਕੋਲੇ ਵੀ ਅੰਕਲ ਜੀ ਇਹ ਜਾਨਵਰ ਆ ਜੀ?
ਹਾਂ, ਸਾਰੀ ਬਰੀਡ ਅੰਕਲ ਜੀ ਦੀ ਹੈ ਮੇਰੇ ਕੋਲੇ। ਤੇ ਮੈਂ ਅੱਜ ਤੋਂ 20 ਸਾਲ ਦਾ ਇਹਨਾਂ ਦੇ ਨਾਲ ਜਾਣੀ ਪਹਿਲਾਂ ਜਾਣਾ।
ਨਾਲ ਮਿਲ ਵਰਤਣਾ ਜੀ।
ਪਹਿਲਾਂ ਮੈਂ ਐਂਬੂਲੈਂਸ ਚਲਾਉਂਦਾ ਸੀਗਾ।
ਠੀਕ ਹੈ ਜੀ।
ਪਹਿਲਾਂ ਮੈਂ ਨਿਊ ਦੀ ਬੱਸ ਦਾ ਡਰਾਈਵਰ ਵੀ ਰਿਹਾ।
ਠੀਕ ਹੈ ਜੀ।
ਇਸ ਕਰਕੇ ਉਦੋਂ ਕੁੱਕੜ ਨਹੀਂ ਰੱਖੇ ਗਏ।
ਠੀਕ ਹੈ ਜੀ।
ਤੇ ਹੁਣ ਉਸ ਤੋਂ ਬਾਅਦ ਹੁਣ 2 ਸਾਲਾਂ ਤੋਂ ਰੱਖਣ ਲੱਗੇ ਆ ਕੁੱਕੜ।
ਮੰਨ ਲਓ ਵੀ ਪਹਿਲਾਂ ਪਹਿਲਾਂ ਊਂ ਅੰਕਲ ਜੀ ਨਾਲ ਆਉਣਾ ਜਾਣਾ ਸੀਗਾ ਆਪਣਾ।
ਹਾਂਜੀ, ਪਹਿਲਾਂ ਅਟੈਚ ਪਹਿਲਾਂ ਤੋਂ ਹੀ ਸੀਗੇ 20 ਸਾਲਾਂ।
ਸ਼ੌਂਕ ਕਿੰਨੇ ਕੁ ਟਾਈਮ ਤੋਂ ਆ ਜੀ?
ਮੈਨੂੰ 20 ਸਾਲਾਂ ਤੋਂ ਆ ਸ਼ੌਂਕ ਜੀ।
ਠੀਕ ਹੈ ਜੀ, ਠੀਕ ਹੈ। ਇਹ ਵੀਰ ਆਇਆ ਹੋਇਆ ਜੀ ਆਪਣਾ ਕਿਹੜੀ ਜਗ੍ਹਾ ਤੋਂ ਵੀਰੇ?
ਰਾਜਸਥਾਨ ਹਿੰਦੂ ਮਲਕੋਟ ਜੀ।
ਹਿੰਦ ਮੱਲਕੋਟ ਜੀ?
ਹਿੰਦੂ
ਹਿੰਦੂ ਮਲਕੋਟ ਆ ਵੀਰੇ।
ਹਿੰਦੂ ਮੱਲਕੋਟ ਜੀ।
ਹਾਂਜੀ।
ਰਾਜਸਥਾਨ ਇਹ ਕਿਹੜੇ ਇਲਾਕੇ 'ਚ ਪੈ ਗਿਆ ਜੀ?
ਇਹ ਅਬੋਹਰ ਤੇ ਗੰਗਾਨਗਰ ਦੇ ਸੈਂਟਰ 'ਚ ਆ ਗਿਆ।
ਠੀਕ ਹੈ ਵੀਰੇ।
ਹਾਂਜੀ।
ਬਾਰਡਰ ਤੇ ਜਮਾਂ।
ਤੇ ਆਪਣਾ ਅੰਕਲ ਜੀ ਨਾਲ ਕੀ ਮਤਲਬ ਸੰਬੰਧ?
ਇਹ ਪ੍ਰੇਮ ਹੀ ਬਹੁਤ ਆ ਜੀ। ਮੇਰੇ ਸਮਝ ਲਓ ਨਾਨਾ ਜੀ ਆ, ਪਹਿਲਾਂ ਮੁਰਗੇ ਫਾਦਰ ਸਾਹਿਬ ਨੇ ਰੱਖੇ ਸੀ।
ਠੀਕ ਹੈ ਜੀ।
ਨਾਨਾ ਜੀ ਵਾਲੇ, ਨਾਨਾ ਜੀ ਸ਼ੇਰ ਸਿੰਘ ਮਚਾਕੀ ਵਾਲੇ, ਉਹ ਮੁਰਗੇ ਡੈਡੀ ਲੈ ਗਏ ਸੀਗੇ ਨਾਨਾ ਜੀ ਸ਼ੇਰ ਕੋਲੋਂ।
ਹਾਂਜੀ। ਠੀਕ ਠੀਕ ਹੈ ਜੀ।
ਜਦੋਂ ਮੇਰਾ ਜਨਮ ਹੋਇਆ ਉਦੋਂ ਪਹਿਲਾਂ ਦੇ ਹੀ ਸੀ।
ਠੀਕ ਹੈ ਜੀ।
ਇਹਨਾਂ ਨਾਲ ਪਿਆਰ ਸ਼ੁਰੂ ਤੋਂ ਹੀ ਆ ਆਪਣਾ ਜੀ।
ਠੀਕ ਹੈ ਜੀ।
ਹਾਂਜੀ।
ਮੰਨ ਲਓ ਵੀ ਆਪਾਂ ਜੂਸ ਦੇ ਵਿੱਚ ਆ ਗਏ ਤੁਹਾਡੇ, ਹੁਣ ਤੁਹਾਨੂੰ ਵੀ ਸ਼ੌਂਕ ਫੁੱਲ ਹੀ ਆ ਜੀ?
ਸ਼ੌਂਕ ਪੂਰਾ ਹੀ ਹੈ ਜੀ। ਪਹਿਲਾਂ ਜਦੋਂ ਛੋਟੇ ਹੁੰਦੇ ਉਦੋਂ ਘੱਟ ਸੀਗਾ, ਫਿਰ ਹੌਲੀ ਹੌਲੀ ਜਦੋਂ ਉਹ ਬਰੀਡ ਖਤਮ ਹੋਣ ਲੱਗ ਗਈ, ਉਹਨਾਂ 'ਚੋਂ ਦੋ ਕੁ ਰਹਿ ਗਏ ਸੀਗੇ।
ਠੀਕ ਹੈ ਜੀ। ਹਾਂਜੀ।
ਫਿਰ ਜਦੋਂ ਇੱਥੇ ਬਾਜੀਆਂ ਦੇਖਣੀਆਂ, ਫਿਰ ਸ਼ੌਂਕ ਹੋ ਗਿਆ।
ਠੀਕ ਹੈ ਜੀ। ਇਹ ਮੰਨ ਲਓ ਜਦੋਂ ਆਪਾਂ ਨੂੰ ਜਿਵੇਂ ਕਹਿ ਲਈਏ ਇੱਕ ਚੀਜ਼ ਦੀ ਕਦਰ ਪਤਾ ਲੱਗਦੀ ਆ ਵੀ ਜਿਹੜੀ ਚੀਜ਼ ਆਪਣੇ ਕੋਲ ਆ, ਆਪਾਂ ਜਿੰਨਾ ਚਿਰ ਉਹਨੂੰ ਬਾਹਰ ਜਾ ਕੇ ਨਹੀਂ ਦੇਖਦੇ ਵੀ ਉਹਨੂੰ ਬਾਹਰ ਲੋਕ ਕਿਵੇਂ ਸਮਝਦਾ, ਉਹਨਾਂ ਚੀਜ਼ ਆਪਾਂ ਨੂੰ ਘਰ ਦੀ ਚੀਜ਼ ਦੀ ਕਦਰ ਨਹੀਂ ਹੁੰਦੀ।
ਹੁਣ ਤਾਂ ਜੀ ਇਹ ਇੰਨਾ ਸ਼ੌਂਕ ਆ ਵੀ ਜਿੰਨਾ ਚਿਰ ਸਾਹ ਚੱਲਦੇ ਆ ਨਾ, ਇਹ ਸ਼ੌਂਕ ਰਹੂਗਾ ਹੀ ਰਹੂਗਾ ਜੀ।
ਸਹੀ ਹੈ ਜੀ। ਸਹੀ ਆ ਬਾਈ।
ਨਾ ਆਪਾਂ ਜਾਨਵਰ ਕਿਸੇ ਨੂੰ ਦਿੱਤੇ ਆ, ਨਾ ਦੇਣੇ ਆ, ਬਸ ਆ ਨਾਨਾ ਜੀ ਹਰੇ ਆ।
ਹਾਂਜੀ। ਸਹੀ ਆ ਬਾਈ। ਹਾਂਜੀ।
ਠੀਕ ਹੈ ਜੀ, ਸਾਰੇ ਇਹਨਾਂ ਦੀ ਆ।
ਸਹੀ ਆ ਬਾਈ।
ਠੀਕ ਹੈ ਜੀ।
ਇਹਨੂੰ ਸ਼ੌਂਕ ਨੂੰ ਬਾਈ ਕਿਵੇਂ ਮੰਨਦਾ ਤੂੰ, ਜਿਵੇਂ ਜੂਸ ਦੇ ਵਿੱਚ ਅੱਜ ਕੱਲ ਵੀ ਵਿੱਚ ਹੁਣ ਤੈਨੂੰ ਪਤਾ ਕਈ ਵਾਰੀ ਘਰ ਦੇ ਵੀ ਗਾਲਾਂ ਕੱਢਦਾ ਵੀ ਕਿੱਧਰ ਕੁੱਕੜ ਚੱਕੀ ਫਿਰਦੇ ਹੋ, ਹੁੰਦੀ ਆ ਨਾ ਜੀ ਗੱਲ, ਇਹ ਨਵੇਂ ਜਵਾਕ ਜਾਂ ਰੱਖ ਲੈਂਦੇ ਆ, ਉਹ ਚੀਜ਼ ਨੂੰ ਕਿਵੇਂ ਆ ਵੀ ਸ਼ੌਂਕ ਨਾਲ ਬੰਦੇ ਜੁੜਨੇ ਚਾਹੀਦੇ ਆ, ਜਾਂ ਕੀ ਕਹਿਣਾ ਚਾਹੋਗੇ ਆਪ ਆਪਣੇ ਘਰਾਂ ਦੇ ਮਾਂ ਪਿਓ ਨੂੰ ਕਿਸੇ ਨੂੰ, ਜਾਂ ਜਿਹੜਾ ਜਵਾਕ ਇੱਕ ਚੀਜ਼ 'ਚ ਵੜ ਰਿਹਾ ਨਵਾਂ ਸ਼ੌਂਕ, ਕਿਉਂਕਿ ਇੱਕ ਨਸ਼ੇ ਪੱਤੇ ਨਾਲੋਂ ਇਹ ਚੀਜ਼ ਆਪਾਂ ਚੰਗੀ ਮੰਨਦੇ ਆ।
ਸਹੀ ਹੈ ਜੀ, ਸਹੀ ਹੈ। ਇਹ ਵੀਰੇ ਇੱਕ ਹੀ ਚੀਜ਼ ਆ ਵੀ ਚਲੋ ਸਾਡੀ ਤਾਂ ਫੈਮਿਲੀ ਇਜਾਜ਼ਤ ਦਿੰਦੀ ਆ, ਠੀਕ ਆ, ਕਿਉਂਕਿ ਫਾਦਰ ਸਾਹਿਬ ਨੂੰ ਵੀ ਸ਼ੌਂਕ ਆ।
ਹਾਂਜੀ। ਸਹੀ ਹੈ ਜੀ। ਹਾਂਜੀ
ਤੇ ਇਹ ਹੈ ਵੀ ਯੂਥ ਜੇ ਇਹ ਸ਼ੌਂਕ ਵਾਲੇ ਪਾਸੇ ਜਾਊਗਾ, ਭਲਾਂ ਦੀ ਅਸੀਲ ਰੱਖੇ, ਭਲਾਂ ਦੀ ਘੋੜੀਆਂ ਰੱਖ ਲੈਣ, ਕੁੱਤੇ ਰੱਖ ਲੈਣ, ਇਹ ਸ਼ੌਂਕ ਵਾਲੇ ਪਾਸੇ ਜਾਣਗੇ ਤਾਂ ਬਚਣਗੇ ਹੀ ਨਸ਼ੇ ਤੋਂ।
ਹਾਂਜੀ ਹਾਂਜੀ,
ਜੇ ਆਪਾਂ ਵਿਹਲੇ ਆ, ਆਪਣਾ ਦਿਮਾਗ ਵੀ ਯਾਰ ਚੱਲੀਏ ਯਾਰਾਂ ਬੇਲੀਆਂ ਕੋਲ, ਚੱਲੀਏ ਕਿਸੇ ਨਾ ਕਿਸੇ ਪਾਸੇ।
ਸਹੀ ਹੈ ਬਾਈ, ਸਹੀ ਹੈ ਜੀ,
ਜੇ ਆਪਣੇ ਘਰੇ ਜਾਨਵਰ ਰੱਖੇ ਹੋਣਗੇ ਫਿਰ ਆਪਾਂ ਨੂੰ ਐਂ ਹੋਊਗਾ ਵੀ ਯਾਰ ਆਪਾਂ ਇਹਨਾਂ ਨੂੰ ਰਜਾਉਣਾ ਵੀ ਆ, ਧਿਆਨ ਵੀ ਰੱਖਣਾ ਵੀ, ਕੇਅਰ ਵੀ ਕਰਨੀ ਆ, ਆਪਣਾ ਦਿਮਾਗ ਹੀ ਉੱਧਰ ਜਾਊ,
ਸਹੀ ਹੈ ਬਾਈ। ਮਤਲਬ ਇਹ ਚੀਜ਼ ਦਾ ਸਿੱਟਾ ਇੰਨਾ ਕੁ ਵੀ ਨਿਕਲਦਾ ਵੀ ਜੇ ਆਪਾਂ ਕਿਸੇ ਸ਼ੌਂਕ ਨਾਲ ਜੁੜੇ ਆ, ਕਬੂਤਰ ਆ, ਕੁੱਕੜ ਆ, ਕਿਸੇ ਚੀਜ਼ ਨਾਲ, ਆਪਣਾ ਪਹਿਲੀ ਗੱਲ ਤਾਂ ਬੰਦਾ ਘਰੇ ਰਹੂ, ਉਹਨੂੰ ਆਥਣ ਨੂੰ ਦੁਪਹਿਰ ਨੂੰ ਘਰੇ ਮੁੜ ਕੇ ਆਉਣਾ ਹੀ ਪਊ ਵੀ ਆਪਣੇ ਜਾਨਵਰ ਭੁੱਖੇ ਆ।
ਘਰੇ ਰਹੂਗਾ ਜੀ।
ਸਹੀ ਹੈ ਜੀ।
ਹਾਂ, ਆਉਣਾ ਪਊਗਾ ਜੀ।
ਉਹ ਚੀਜ਼ ਨਾਲ ਬੰਦੇ ਦਾ ਨਾਲ ਦਾ ਘਰੇ ਰਹਿਣਾ ਵਾਧਾ, ਕਿਉਂਕਿ ਜਿਹੜੇ ਬੰਦੇ ਨੂੰ ਹੁਣ ਘਰੇ ਕੋਈ ਸ਼ੌਂਕ ਹੀ ਨਹੀਂ, ਕੰਮ ਹੀ ਨਹੀਂ, ਉਹ ਆਪੇ ਬਾਹਰ ਨੂੰ ਨਿਕਲਦਾ।
ਇੱਕ ਵੀਰੇ ਸਾਰਿਆਂ ਤੋਂ ਵੱਡੀ ਗੱਲ ਪਤਾ ਕੀ ਆ, ਇਹ ਜਿਹੜੀਆਂ ਨਸਲਾਂ ਨਾ, ਇਹ ਬਰੀਡਾਂ, ਇਹ ਬਈ ਸ਼ਾਨ ਆ ਆਪਣੇ ਅਠਾੜ ਦੀਆਂ, ਸਾਰੇ ਆਪਣੇ ਪੰਜਾਬ, ਰਾਜਸਥਾਨ, ਇੰਡੀਆ ਦੀ ਕਹਿ ਲਓ ਵੀ ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਨਾ ਤੇ ਫੇਰ ਹੀ ਆਪਾਂ ਰਾਜੇ ਆ, ਸਾਰਾ ਕੁਝ ਫੇਰ ਹੀ ਆ।
ਹਾਂਜੀ ਹਾਂਜੀ, ਸਹੀ ਆ ਬਾਈ। ਹਾਂਜੀ, ਸਹੀ ਹੈ ਜੀ। ਹਾਂਜੀ, ਸਹੀ ਆ ਬਾਈ, ਕਿਉਂਕਿ
ਜੇ ਆਪਾਂ ਇਹ ਚੀਜ਼ਾਂ ਗਵਾ ਲਈਆਂ ਜੀ ਤੇ ਸਮਝ ਲਓ ਆਪਾਂ ਵੀ ਖਤਮ ਆ।
ਸਹੀ ਆ ਬਾਈ, ਸਹੀ ਆ। ਕਿਉਂਕਿ ਹੁਣ ਸਾਡੇ ਨਾਲ ਗੱਲ ਹੁੰਦੀ ਆ, ਜਿਵੇਂ ਪਾਕਿਸਤਾਨ ਤੋਂ ਗੱਲ ਹੁੰਦੀ ਆ ਭਰਾਵਾਂ ਦੀ, ਉਹਨਾਂ ਕੋਲੇ ਹੁਣ ਜਿਹੜੀਆਂ ਨਸਲਾਂ ਹੈਗੀਆਂ ਆਪਣੇ ਕੰਨੀਓਂ ਗਈਆਂ ਵੀਆਂ, ਸ਼ਾਇਦ ਆਪਣੇ ਕੋਲੇ ਹੁਣ ਉਹ ਥੋੜੀਆਂ ਹੋਣ, ਉਹਨਾਂ ਨੂੰ ਉਹ ਚੀਜ਼ ਦਾ ਕਦਰ ਪਤਾ, ਤੇ ਆਪਾਂ ਵੀ ਉਹ ਚੀਜ਼ ਨੂੰ ਮਿਸ ਕਰ ਰਹੇ ਹਾਂ ਅੱਜ ਦੇ ਟਾਈਮ।
ਹਾਂਜੀ ਹਾਂਜੀ, ਕਦਰ ਮਿਸ ਕਰਦੇ ਜੀ। ਉੱਧਰ ਹੈ ਨਸਲਾਂ ਸਾਂਭੀ ਖੜੇ ਆ, ਨਸਲਾਂ ਆਪਣੇ ਇੱਧਰ ਵੀ ਹੈਗੀਆਂ, ਪਰ ਕੀ ਹੈ ਜੀ ਜਿਨ੍ਹਾਂ ਕੋਲੇ ਹੈਗੇ ਆ ਦਿਖਾਉਂਦੇ ਨਹੀਂ।
ਹਾਂ ਹਾਂ, ਦਿਖਾਉਂਦੇ ਨਹੀਂ। ਸਹੀ ਹੈ ਵੀਰੇ, ਸਹੀ ਹੈ ਜੀ।
ਠੀਕ ਆ, ਉਹ ਵੀ ਗੱਲ ਚਲੋ ਸਹੀ ਆ।
ਹਾਂਜੀ
ਚਲੋ ਮੈਂ ਤਾਂ ਨਾ ਵੀ ਬਰੀਡਾਂ ਬਣਨ, ਵਧੀਆ ਬਾਜ਼ੀਆਂ ਹੋਣ ਜੀ, ਇਹ ਤਾਂ ਇੱਕ ਗੇਮ ਹੈ।
ਹਾਂਜੀ ਹਾਂਜੀ,
ਠੀਕ ਆ, ਹੁਣ ਜੇ ਆਪਾਂ ਛੱਡਦੇ ਆ, ਘਿਓ ਪਾਉਣੇ ਆ, ਠੀਕ ਆ, ਇੰਨਾ ਤਾਂ ਆਪਾਂ ਆਪ ਨਹੀਂ ਖਾਂਦੇ, ਬਦਾਮ ਪਾਉਣੇ ਆ, ਠੀਕ ਆ, ਰਜਾਉਣੇ ਆ ਇਹਨਾਂ ਨੂੰ, ਸਾਰਾ ਦਿਨ ਕੇਅਰ ਕਰਦੇ ਆ, ਆਪਦੇ ਪੁੱਤਾਂ ਤੋਂ ਵੱਧ, ਜਵਾਕਾਂ ਤੋਂ ਵੱਧ ਕੇਅਰ ਆਪਾਂ ਇਹਨਾਂ ਦੀ ਕਰਦੇ ਆ।
ਬਿਲਕੁਲ ਬਾਈ, ਬਿਲਕੁਲ ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ,
ਇਹ ਤਾਂ ਜਿਵੇਂ ਆ ਕੁਸ਼ਤੀ ਹੁੰਦੀ ਆ, ਕਬੱਡੀ ਹੁੰਦੀ ਹੈ ਜੀ, ਜਿਵੇਂ ਦੰਗਲ ਹੁੰਦੇ ਆ, ਠੀਕ ਆ, ਗੇਮ ਉਹ ਚੀਜ਼ ਆ ਇਹ।
ਸਹੀ ਹੈ ਵੀਰੇ,
ਠੀਕ ਆ ਨਾ ਜੀ। ਇਹਨਾਂ ਦਾ ਤਾਂ ਆਪਾਂ ਨੂੰ ਆਪਦੇ ਫੈਮਿਲੀ ਨਾਲੋਂ ਵੱਧ ਪਿਆਰ ਆਉਂਦਾ, ਆਪਾਂ ਕਿਵੇਂ ਕਿਸੇ ਨੂੰ ਦੇ ਦਾਂਗੇ?
ਸਹੀ ਆ,
ਜਿਹਨੂੰ ਬਾਹਲਾ ਸ਼ੌਂਕ ਆ ਉਹਦਾ ਤਾਂ ਉਹੀ ਦਿਲ ਐ ਇੱਕ ਵੱਜਣ ਲੱਗ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਤੇ ਵੀਰੇ ਆਪਣੇ ਹੁਣ ਤੁਸੀਂ ਤਾਂ ਜਿਵੇਂ ਇਸ ਇਲਾਕੇ ਤੋਂ ਦੂਰੋਂ ਹਨਾ, ਅੰਕਲ ਜੀ ਬਾਰੇ ਕੀ ਚਾਰ ਗੱਲਾਂ ਕਹੋਗੇ?
ਹਾਂਜੀ, ਅੰਕਲ ਜੀ ਬਾਰੇ ਤਾਂ ਮੈਨੂੰ ਐਂ ਲੱਗਦਾ ਵੀ ਇੱਕ ਹੁਣ ਪੁਰਾਣੇ ਬੰਦਿਆਂ ਚੋਂ, ਖਿਡਾਰੀਆਂ ਦੇ ਵਿੱਚੋਂ ਨਾਨਾ ਜੀ ਹੀ ਰਹਿ ਗਏ ਆ, ਤੇ ਜਿੰਨੀ ਨੌਲੇਜ ਇਹਨਾਂ ਨੂੰ ਹੈ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਹੋਊਗੀ, ਕਿਉਂਕਿ ਇਹਨਾਂ ਨੇ ਆਪਦੀ ਸਾਰੀ ਉਮਰ, ਜਵਾਨੀ ਸਾਰੀ ਮੁਰਗਿਆਂ ਦੇ ਲੇਖੇ ਲਾਈ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਆ।
ਠੀਕ ਹੈ ਜੀ, ਡਿਊਟੀ ਵੀ ਕੀਤੀ ਆ, ਸ਼ੌਂਕ ਵੀ ਕੀਤਾ, ਠੀਕ ਹੈ।
ਡਿਊਟੀ ਵੀ ਕੀਤੀ ਨਾਲ ਸ਼ੌਂਕ ਵੀ ਕੀਤਾ।
ਘਰੇ ਜਾਂਦੇ ਆ, 10-20 ਜਾਨਵਰ ਫਿਰਦੇ ਹੁੰਦੇ, ਸਾਂਭਣੇ ਬਹੁਤ ਔਖੇ ਆ ਜੀ ਇਹ।
ਆ, ਬਿਲਕੁਲ ਜੀ,
ਤੇ ਇਹਨਾਂ ਨੇ ਤਾਂ ਸਾਰੀ ਉਮਰ ਬਰੀਡਾਂ ਵੀ ਬਣਾਈਆਂ, ਜਿੰਨੇ ਚੰਗੇ ਚੰਗੇ ਕਈ ਖਿਡਾਰੀ ਐਸੇ ਆ ਵੀ ਚਲੋ ਆਪਾਂ ਨਾਂ ਨਹੀਂ ਲੈਂਦੇ, ਸਾਰੇ ਨਹੀਂ, 50 ਦੇ ਵਿੱਚੋਂ ਕੋਈ 5, 7, 10 ਖਿਡਾਰੀ ਇਹੋ ਜਿਹੇ ਹੋਣਗੇ ਜਿਨ੍ਹਾਂ ਕੋਲੇ ਬਰੀਡਾਂ ਨਾਨਾ ਜੀ ਦੇ ਘਰੋਂ ਚੱਲ ਕੇ ਗਈਆਂ ਤੇ ਉਹਨਾਂ ਦਾ ਅੱਗੋਂ ਨਾਂ ਬਣਿਆ।
ਬਣਾਈਆਂ। ਹਾਂਜੀ ਗਈਆਂ, ਸਹੀ ਹੈ ਜੀ।
ਉਹਨਾਂ ਕੋਲੇ ਸੀ ਮੁਰਗਾ।
ਹਾਂਜੀ,
ਨਾਨਾ ਜੀ ਸ਼ੇਰ ਸਿੰਘ ਕੋਲੇ ਵੀ ਬਰੀਡਾਂ ਬਹੁਤ ਤਕੜੀਆਂ ਸੀ ਆਪਦੀਆਂ ਜੀ।
ਸਹੀ ਹੈ ਜੀ।
ਐਡੇ ਅਸੀਲ ਸੀਗੇ, 5-5 ਦਿਨ ਲੜਾਈ ਚਲੋ ਭੱਜਦੇ ਹੀ ਨਹੀਂ ਸੀਗੇ।
ਸਹੀ ਹੈ ਜੀ, ਸਹੀ ਆ। ਅਸੀਲ ਤਾਂ ਅਸੀਲ ਹੀ ਆ ਬਾਈ, ਹਨਾ?
ਅਸੀਲ ਆ ਜੀ।
ਉਹਨੇ ਮਤਲਬ ਚੀਜ਼ ਦਾ ਪਤਾ ਹੀ ਉਦੋਂ ਲੱਗਦਾ ਜਦੋਂ ਕਿਸੇ ਚੀਜ਼ ਨਾਲ ਕਨੈਕਟ ਹੁੰਦੇ ਆ, ਬਾਹਰ ਜਾ ਕੇ ਉਸ ਚੀਜ਼ ਬਾਰੇ ਸੁਣਦੇ ਆ ਕਿ ਇਹਦੀ ਕਦਰ ਕੀ ਆ।
ਕਦਰ ਕੀ ਹੈ ਜੀ।
ਸੋ ਕੁੱਲ ਮਿਲਾ ਕੇ ਭਰਾਵੋ ਗੱਲ ਇੱਥੇ ਵੀ ਮੌਕੇ ਆ ਕੇ ਮੁੱਕਦੀ ਆ ਵੀ ਸ਼ੌਂਕ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ। ਜਿਹੜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਸ਼ੌਂਕ ਨਹੀਂ ਨਾ ਹੈਗਾ ਕੋਈ, ਉਹ ਬੰਦਾ ਕਦੇ ਰੱਜ ਕੇ ਖੁਸ਼ ਵੀ ਨਹੀਂ ਹੁੰਦਾ ਤੇ ਕਿਸੇ ਕਿੱਤੇ ਵੀ ਨਹੀਂ ਲੱਗਦਾ। ਤੇ ਸ਼ੌਂਕ ਨਾਲ ਜੁੜਿਆ ਹੋਇਆ ਬੰਦਾ ਘਰੇ ਵੀ ਰਹੂ, ਖੁਸ਼ ਵੀ ਰਹੂ ਤੇ ਆਪਣੇ ਆਪ ਦੇ ਵਿੱਚ ਮਸਤ ਰਹੂਗਾ।
ਇੱਕ ਹੋਰ ਆ ਵੀਰੇ, ਜਦੋਂ ਬੰਦੇ ਨੂੰ ਕੋਈ ਟੈਨਸ਼ਨ ਹੋਵੇ, ਆਪਾਂ ਇਹਨਾਂ ਵਿੱਚ ਜਾ ਕੇ ਬਹਿ ਜਾਈਏ ਨਾ ਜੀ, ਆਪਣੀ ਸਾਰੀ ਟੈਨਸ਼ਨ ਦੂਰ ਹੋ ਜਾਂਦੀ ਹੈ।
ਹਾਂਜੀ, ਸਹੀ ਹੈ ਜੀ।
ਆਪਣਾ ਦਿਮਾਗ ਐਂ ਲੱਗਿਆ ਰਹਿੰਦਾ ਯਾਰ ਆਪਾਂ ਇਹਦੀ ਐਂ ਬਰੀਡਿੰਗ ਕਰੀਏ, ਐਂ ਬੱਚੇ ਲਈਏ, ਠੀਕ ਹੈ ਜੀ, ਗਾਂਹ ਆਪਾਂ ਤਿਆਰ ਕਰੀਏ, ਆਪਣਾ ਦਿਮਾਗ ਹੀ ਇੱਧਰ ਲੱਗਿਆ ਰਹਿੰਦਾ।
ਹਾਂਜੀ, ਬਿਲਕੁਲ ਬਾਈ, ਬਿਲਕੁਲ। ਕਰਦੇ ਆ ਉਹ ਚੀਜ਼ ਅੱਗੇ ਦੀ ਅੱਗੇ ਕੋਈ ਨਾ ਕੋਈ ਗੱਲ ਨਿਕਲੀ ਤੁਰੀ ਆਉਂਦਾ, ਕਿਸੇ ਤੋਂ ਕੋਲ ਸਿੱਖਦੇ ਆ।
ਹਾਂ।
ਅੱਜ ਅੰਕਲ ਜੀ ਨੂੰ ਮਿਲੇ ਆ, ਕੋਈ ਸਾਡੇ ਵਰਗਾ ਹੋਊਗਾ ਜਿਹਨੂੰ ਸਾਡੇ ਤੋਂ ਘੱਟ ਆਉਂਦਾ ਹੋਊ, ਅਸੀਂ ਉਹਨੂੰ ਦੱਸਾਂਗੇ ਕੁਛ ਅਸੀਂ ਅੰਕਲ ਜੀ ਤੋਂ ਸਿੱਖਿਆ, ਕਿਉਂਕਿ ਸਿਆਣੇ ਬੰਦੇ ਦੀ ਆਮ ਗੱਲ ਦੇ ਵਿੱਚੋਂ ਕਈ ਵਾਰੀ ਖਾਸ ਗੱਲ ਸਿੱਖਣ ਨੂੰ ਮਿਲ ਜਾਂਦੀ ਆ।
ਹੁਣ ਮੈਂ ਤਾਂ ਇਹੀ ਆ ਨਾ ਜੀ, ਰੱਬ ਆ ਜਿਹੜੇ ਖਿਡਾਰੀ ਬੈਠੇ ਆ, ਉਸਤਾਦ ਸਾਡੇ ਗੁਰੂ, ਇਹਨਾਂ ਦੀ ਰੱਬ ਉਮਰ ਕਰੇ ਲੰਮੀ, ਠੀਕ ਆ,
ਸਹੀ ਹੈ ਜੀ, ਬਿਲਕੁਲ ਵੀਰੇ,
ਤੋਂ ਵੱਧ ਸ਼ੌਂਕ ਮੈਂ
ਬਸ ਇਹੀ ਚੀਜ਼ ਫੇਰ ਹੀ ਬਰੀਡਾਂ ਤਿਆਰ ਹੋਣਗੀਆਂ, ਹਜੇ ਹੋਰ ਵੀ ਬਰੀਡਾਂ ਘਰੋਂ ਤਿਆਰ ਹੋਣਗੀਆਂ, ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਜੀ।
ਸਹੀ ਹੈ ਜੀ। ਹਾਂਜੀ, ਸਹੀ ਹੈ ਜੀ, ਸਹੀ ਹੈ। ਕਿਉਂਕਿ ਇਹ ਜਿਹੜੀ ਸੋਧ ਆ ਜੀ, ਇਹਨੇ ਤਾਂ ਹੋਈ ਜਾਣਾ, ਨਵੀਂ ਤੋਂ ਨਵੀਂ ਚੀਜ਼ ਨਿਕਲਣੀ ਆ, ਚੰਗੇ ਨੇ ਚੰਗਾ ਹੀ ਪੈਦਾ ਕਰ। ਸੋ ਭਰਾਵੋ ਅੱਜ ਜਿਹੜੀ ਇੰਟਰਵਿਊ ਸੀਗੀ ਇਹ ਆਪਾਂ ਆਪਣੇ ਪੇਜ ਤੇ ਅਪਲੋਡ ਕਰਾਂਗੇ, ਤੁਸੀਂ ਸਾਰੇ ਭਰਾ ਦੇਖਿਓ, ਸਾਨੂੰ ਦੱਸੋ ਕਿਵੇਂ ਲੱਗੀ ਆ। ਆ ਬਾਈ ਜੀ ਨਾਲ ਤੁਹਾਨੂੰ ਮਿਲਾਇਆ, ਅੰਕਲ ਜੀ ਦੇ ਚੇਲੇ ਨਾਲ, ਵੀਰ ਆਪਣਾ ਰਾਜਸਥਾਨ ਤੋਂ ਆਇਆ ਹੋਇਆਗਾ, ਇਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਈ ਆ। ਤੇ ਬਾਕੀ ਅੰਕਲ ਜੀ ਬਾਰੇ ਤੁਹਾਡੇ ਜਿਹੜੇ ਵਿਚਾਰ ਨੇ ਤੁਸੀਂ ਸਾਨੂੰ ਜ਼ਰੂਰ ਦੱਸਿਓ। ਜਿਹੜੇ ਭਰਾ ਚਾਹਣ ਵਾਲੇ ਨੇ, ਬਹੁਤ ਭਰਾਵਾਂ ਦੇ ਆਪਾਂ ਨੂੰ ਕਮੈਂਟ ਆਏ ਸੀਗੇ ਅੰਕਲ ਜੀ ਦੀ ਇੰਟਰਵਿਊ ਕਰਿਓ, ਤੇ ਬਹੁਤ ਭਰਾ ਇਹੋ ਜਿਹੇ ਨੇ ਜਿਹੜੇ ਅੰਕਲ ਜੀ ਨੂੰ ਪਹਿਲੀ ਵਾਰ ਮਿਲਣਗੇ। ਕਈ ਵਾਰ ਬੰਦੇ ਦਾ ਇਦਾਂ ਹੁੰਦਾ ਕਿ ਪਤਾ ਨਹੀਂ ਸੁਭਾਅ ਕਿੱਦਾਂ ਦਾ, ਬਹੁਤ ਮਿਲਣਸਾਰ ਬੰਦੇ ਨੇ, ਅਸੀਂ ਆਪ ਖੁਦ ਅੱਜ ਪਹਿਲੀ ਵਾਰੀ ਮਿਲੇ ਹਾਂ। ਸੋ ਇਦਾਂ ਦਾ ਇਨਸਾਨ ਆਪਣੇ ਵਿੱਚ ਇੱਕ ਐਗਜ਼ਾਮਪਲ ਆ ਮਿੱਤਰੋ ਸੈੱਟ ਹੋਈ ਵੀ, ਜੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਰਹੂਗੀ। ਸੋ ਆਪਣੀ ਇੰਟਰਵਿਊ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਵੀਰੇ।